ਆਪ ਜੀ ਦਾ ਹਾਰਦਿਕ ਸਵਾਗਤ ਹੈ ਜੀ ਚੈਨਲ Nagra Rishte Junction ਤੇ। ਸਾਰੇ ਭੈਣ ਭਰਾਵਾਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਇਸ ਚੈਨਲ ਤੇ ਹਰ ਮੰਗਲਵਾਰ, ਹਰ ਸ਼ਨੀਚਰਵਾਰ ਸ਼ਾਮ 7 ਵਜੇ ਐਡ ਲਾਈ ਜਾਂਦੀ ਹੈ ਜੀ। ਐਡ ਫ੍ਰੀ ਆਫ ਕਾਸਟ ਲਾਈ ਜਾਂਦੀ ਆ। ਕਿਸੇ ਵੀ ਧਰਮ, ਕਿਸੇ ਵੀ ਜਾਤ, ਹਿੰਦੂ, ਮੁਸਲਮ, ਸਿੱਖ, ਈਸਾਈ, ਕੋਈ ਵੀ ਹੋ ਸਕਦੇ ਨੇ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਨਵੀਂ ਵੀਡੀਓ ਆਪ ਜੀ ਤੱਕ ਪਹੁੰਚ ਸਕੇ। ਹਮੇਸ਼ਾ ਦੀ ਤਰ੍ਹਾਂ ਆਪ ਜੀ ਨੂੰ ਬੇਨਤੀ ਕਰਦੇ ਹਾਂ ਕਿ ਰਿਸ਼ਤਾ ਕਰਨ ਤੋਂ ਪਹਿਲਾਂ ਘੋਖ ਪੜਤਾਲ ਕਰਨਾ ਤੁਹਾਡੀ ਨਿੱਜੀ ਜ਼ਿੰਮੇਵਾਰੀ ਹੈ ਜੀ। ਪਹਿਲਾ ਰਿਸ਼ਤਾ ਨੋਟ ਕਰੋ ਜੀ। ਇਹ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਇਸ ਦੇ ਵਿੱਚ 10-11 ਲੜਕੀਆਂ ਦੇ ਰਿਸ਼ਤੇ ਨੇ ਜੀ। ਹਿੰਦੂ ਖੱਤਰੀ ਪਾਸ਼ੀ ਲੜਕੀ, ਮੰਗਲੀਕ, ਲੁਧਿਆਣਾ area, 24/9/90 date of birth, 5 foot 4 inch ਕੱਦ, ਗ੍ਰੈਜੂਏਟ ਹੈ ਲੜਕੀ ਇਹ, PGDC ਦਾ ਡਿਪਲੋਮਾ ਕੀਤਾ ਹੋਇਆ। ਲੜਕਾ ਲੁਧਿਆਣੇ ਤੋਂ, ਵਧੀਆ ਜੌਬ ਕਰਦਾ ਹੋਵੇ ਜਾਂ ਫਿਰ ਆਪਣਾ ਕਾਰੋਬਾਰ ਹੋਵੇ। ਸੰਬੰਧਿਤ ਇਹਨਾਂ ਨਾਲ ਸਕਰੀਨ ਤੇ ਚੱਲ ਰਹੇ ਨੇ ਸੰਪਰਕ ਤੇ ਸੰਪਰਕ ਕਰ ਸਕਦੇ ਨੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਵਿਰਕ ਗੋਤ, ਨਾਭਾ ਪਟਿਆਲਾ, 1994 ਡੇਟ ਆਫ ਬਰਥ, 5 ਫੁੱਟ 7 ਇੰਚ ਕੱਦ, BA ਇਹਨਾਂ ਦੀ ਕੀਤੀ ਹੋਈ ਆ, ਖੇਤੀਬਾੜੀ ਕਰਦੇ ਨੇ, 7 ਕਿੱਲੇ ਇਹਨਾਂ ਕੋਲੇ ਪ੍ਰਾਪਰਟੀ ਆ। ਭਰਾ ਇਹਨਾਂ ਦਾ ਮੈਰਿਡ ਆ ਯੂਕੇ ਦੇ ਵਿੱਚ। ਸੋਹਣੀ ਸੁਨੱਖੀ ਲੜਕੀ, 10+2 ਗ੍ਰੈਜੂਏਟ, ਜੱਟ ਸਿੱਖ ਪਰਿਵਾਰ ਤੋਂ ਹੋਵੇ ਦੀ ਜ਼ਰੂਰਤ ਆ ਜੀ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਇਹ ਹੈਗਾ ਕੈਨੇਡਾ ਤੋਂ। ਗਗਨਦੀਪ ਸਿੰਘ, ਜੱਟ ਸਿੱਖ ਲੜਕਾ, ਬੈਂਸ ਗੋਤ, ਅੰਬਾਲਾ city, PR Canada, 29/5/97 date of birth, 5 foot 8 inch ਕੱਦ ਆ ਬੇਟੇ ਦਾ। Bachelor of Science in Hospitality Administration, ਇਹ ਇਹਨਾਂ ਦੀ ਕੁਆਲੀਫਿਕੇਸ਼ਨ ਆ ਜੀ। ਪਿਤਾ ਜੀ ਬਿਜ਼ਨਸਮੈਨ ਨੇ, ਛੋਟਾ ਭਰਾ Canada. Need well qualified girl from Punjab, ਇਹਨਾਂ ਦੀ ਇੱਛਾ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਧਰਮਪਾਲ ਸਿੰਘ, ਜੱਟ ਸਿੱਖ ਆਹਲੂਵਾਲੀਆ ਲੜਕਾ, ਮੋਹਾਲੀ ਤੋਂ, 3/2/2001 ਡੇਟ ਆਫ ਬਰਥ, 6 ਫੁੱਟ 2 ਇੰਚ ਕੱਦ ਹੈ ਬੇਟੇ ਦਾ। 10+2 ਕੀਤੀ ਹੋਈ ਆ, ਪ੍ਰਾਈਵੇਟ ਜੌਬ ਕਰਦੇ ਨੇ, ਸੈਲਰੀ 18,000 ਰੁਪਇਆ ਪਰ ਮੰਥ ਆ। ਦੋ ਭਰਾ ਮੈਰਿਡ, ਭੈਣ ਮੈਰਿਡ। ਨੀਡ ਹਾਊਸ ਗਰਲ ਇਹਨਾਂ ਦੀ ਇੱਛਾ ਜੀ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਹਿੰਦੂ ਵਾਣੀਆ ਲੜਕਾ, ਕਾਂਸਲ ਗੋਤ, ਸੰਗਰੂਰ area, 1990 date of birth, 5 foot 7 inch ਕੱਦ ਆ ਇਹ ਬੇਟੇ ਦਾ। 10+2 ਕੀਤੀ ਹੋਈ ਆ। ਇਹ ਤਲਾਕਸ਼ੁਦਾ ਨੇ ਜੀ, ਕੋਈ ਬੱਚਾ ਨਹੀਂ ਇਹਨਾਂ ਦੇ।
ਇਹਨਾਂ ਦੀ ਆਪਣੀ ਕਿਰਾਨਾ ਸ਼ਾਪ ਆ, ਤਿੰਨ ਦੁਕਾਨਾਂ ਇਹ ਕਿਰਾਏ ਤੇ ਦਿੰਦੇ ਨੇ, ਉਹਨਾਂ ਦਾ ਕਿਰਾਇਆ ਆਉਂਦਾ। ਘਰੇਲੂ ਲੜਕੀ ਜਿਹਦਾ ਕੱਦ 5 ਫੁੱਟ 2 ਇੰਚ ਤੋਂ ਜ਼ਿਆਦਾ ਹੋਵੇ, ਘਰ ਸਾਂਭਣ ਵਾਲੀ ਹੋਵੇ ਦੀ ਜ਼ਰੂਰਤ ਆ। ਸੰਗਰੂਰ ਏਰੀਏ ਦੇ 80 ਕਿਲੋਮੀਟਰ ਦੇ ਘੇਰੇ ਵਾਲੇ ਸੰਪਰਕ ਕਰ ਸਕਦੇ ਨੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਸਿੱਧੂ ਗੋਤ, ਵੈਸ਼ਨੂ, ਬਰਨਾਲਾ area, 1991 date of birth, 5 foot 9 inch ਕੱਦ ਆ ਬੇਟੇ ਦਾ। ਬੀਟੈਕ ਇਨ ਫੂਡ ਪ੍ਰੋਡਕਸ਼ਨ ਇਹਨਾਂ ਦੀ ਕੁਆਲੀਫਿਕੇਸ਼ਨ ਆ। ਅੱਜ ਕੱਲ੍ਹ ਇਹ ਕੰਮ ਕਰਦੇ ਨੇ, currently working renowned company, 1 lakh per month ਇਹਨਾਂ ਦੀ ਸੈਲਰੀ ਆ। 11 ਕਿੱਲੇ ਇਹਨਾਂ ਕੋਲੇ ਪ੍ਰਾਪਰਟੀ ਆ। ਦੋ ਭੈਣਾਂ ਨੇ, ਇੱਕ ਮੈਰਿਡ ਆ। Need educated and beautiful girl, degree in food production ਹੋਵੇ ਇੱਕ ਤਾਂ ਜੇ ਕਹਿੰਦੇ ਨੇ, ਪਹਿਲੀ ਪਹਿਲ ਇਹਨਾਂ ਦੀ ਇਹ ਹੈ, ਡਿਗਰੀ ਇਨ ਫੂਡ ਪ੍ਰੋਡਕਸ਼ਨ ਦੇ ਵਿੱਚ ਹੋਵੇ ਜਾਂ ਫਿਰ any another degree doing good job girl, ਜਾਂ ਹੋਰ ਵੀ ਉਹਨਾਂ ਕੋਲ ਕੋਈ ਡਿਗਰੀ ਹੋ ਸਕਦੀ ਹੈ ਔਰ ਵਧੀਆ ਜੌਬ ਕਰਦੀ ਹੋਵੇ ਲੜਕੀ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਪਰਜਾਪਤ ਸਿੱਖ ਲੜਕਾ, ਬਟਾਲਾ, 1996 ਡੇਟ ਆਫ ਬਰਥ, 5 foot 4 inch ਕੱਦ। ਇਹ ਦੁਬਈ ਵਿੱਚ ਡਰਾਈਵਰੀ ਕਰਦੇ ਨੇ ਜੀ, ਹੈਵੀ ਲਾਇਸੈਂਸ ਹੈ ਇਹਨਾਂ ਕੋਲੇ। ਇੱਕ ਭਰਾ ਅਤੇ ਦੋ ਭੈਣਾਂ ਵਿਆਹੇ ਹੋਏ ਨੇ ਜੀ। ਆਮਦਨ 50,000 ਰੁਪਏ ਪਰ ਮੰਥ ਇਹਨਾਂ ਦੀ ਹੈਗੀ ਆ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਕੈਂਥਲ ਹਰਿਆਣੇ ਤੋਂ। ਜੱਟ ਸਿੱਖ ਲੜਕੀ, ਢਿੱਲੋਂ ਗੋਤ, ਕੈਂਥਲ ਹਰਿਆਣਾ, 36 ਸਾਲ ਉਮਰ ਆ ਬੇਟੀ ਦੀ, 5 ਫੁੱਟ 5 ਇੰਚ ਕੱਦ ਆ। ਇਹ ਲੜਕੀ ਡਾਈਵੋਰਸੀ ਆ। ਇੱਕ ਛੋਟੀ ਇਹਨਾਂ ਕੋਲੇ ਬੇਟੀ ਆ 15 ਸਾਲ ਦੀ। ਇਹਨਾਂ ਦੀ ਗ੍ਰੈਜੂਏਟ ਨੇ ਇਹ with economics. Need suitable match boy. ਇਹਨਾਂ ਦੇ ਨਾਲ ਮੇਲ ਖਾਂਦੇ ਲੜਕੇ ਦੀ ਜ਼ਰੂਰਤ ਆ। ਜੱਟ ਸਿੱਖ ਪਰਿਵਾਰ ਤੋਂ ਸੰਬੰਧਿਤ ਇਹਨਾਂ ਨਾਲ ਇਸ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦੇ ਨੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕੀ, ਸਿੱਧੂ ਗੋਤ, ਬਰਨਾਲਾ area, 394 date of birth, 5 foot 5 inch ਕੱਦ ਆ ਬੇਟੀ ਦਾ। ਐਮਏ ਇਕਨੋਮਿਕਸ ਕੀਤੀ ਹੋਈ ਆ, IT in beautician ਇਹਨਾਂ ਦੀ ਕੁਆਲੀਫਿਕੇਸ਼ਨ ਆ। ਇੱਕ ਭੈਣ ਅਤੇ ਇੱਕ ਭਰਾ ਵਿਆਹੇ ਹੋਏ ਹਨ। ਇਹਨਾਂ ਦੀ ਇੱਛਾ ਕੀ ਆ? Need Vaishno boy, Canada, Australia, New Zealand PR or from India, well qualified boy, has property 10 to 12 acre. ਵਧੀਆ ਪੜ੍ਹਿਆ ਲਿਖਿਆ ਲੜਕਾ, ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਦਾ PR ਹੋਵੇ ਜਾਂ ਫਿਰ ਇੰਡੀਆ ਤੋਂ ਵੀ ਵਧੀਆ ਪੜ੍ਹਿਆ ਲਿਖਿਆ ਲੜਕਾ ਜਿਹਦੇ ਕੋਲ 10-12 ਏਕੜ ਜ਼ਮੀਨ ਹੋਵੇ, ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ। ਸਕਰੀਨ ਤੇ ਨੰਬਰ ਚੱਲ ਰਿਹਾ। ਅਗਲਾ ਰਿਸ਼ਤਾ ਨੋਟ ਕਰੋ ਜੀ। ਸ਼ਿਵ ਕੁਮਾਰ ਖੱਤਰੀ ਲੜਕਾ, ਲੁਧਿਆਣਾ ਏਰੀਆ, 31/5/92, 5 ਫੁੱਟ 7 ਇੰਚ ਕੱਦ ਹੈ ਬੇਟੇ ਦਾ। 31/5/92 date of birth, 5 foot 7 inch ਕੱਦ, 10+2 ਕੀਤੀ ਹੋਈ ਹੈ ਜੀ। ਇਹ ਲੁਧਿਆਣਾ ਕੋਰਟ ਦੇ ਵਿੱਚ ਜੌਬ ਕਰਦੇ ਨੇ ਤੇ ਨਾਲ ਦੀ ਨਾਲ ਸਟੱਡੀ ਕਰਦੇ ਨੇ, ਪੰਜਵਾਂ ਸਮੈਸਟਰ ਆ। ਨੀਡ ਹਾਊਸ ਗਰਲ ਇਹਨਾਂ ਦੀ ਇੱਛਾ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਗੁਰਪ੍ਰੀਤ ਸਿੰਘ ਸੱਗੀ ਸਿੱਖ ਲੜਕਾ, ਮੁਕੇਰੀਆਂ, ਹੁਸ਼ਿਆਰਪੁਰ, 2/3/93 date of birth, 5 foot 5 inch ਕੱਦ ਆ ਲੜਕੇ ਦਾ, ਡਿਪਲੋਮਾ ਹੋਲਡਰ ਹੈ। ਮਕੈਨੀਕਲ ਇੰਜੀਨੀਅਰ ਹੈ ਇਹ ਬਹਿਰੀਨ ਦੇ ਵਿੱਚ, 80,000 ਰੁਪਇਆ ਪਰ ਮੰਥ ਇਹ ਸੈਲਰੀ ਲੈਂਦੇ ਨੇ ਉੱਥੋਂ। ਫਾਦਰ ਸਾਹਿਬ ਇਹਨਾਂ ਦੇ PSPCL ਤੋਂ ਗੌਰਮੈਂਟ ਜੌਬ ਤੋਂ ਰਿਟਾਇਰ ਨੇ। ਛੋਟਾ ਭਰਾ ਇਹਨਾਂ ਦਾ ਪੁਰਤਗਾਲ ਆ। ਨੀਡ ਐਜੂਕੇਟਡ ਹਾਊਸ ਗਰਲ ਇਹਨਾਂ ਦੀ ਇੱਛਾ। ਅਗਲਾ ਰਿਸ਼ਤਾ ਨੋਟ ਕਰੋ ਜੀ। ਮਨਦੀਪ ਸਿੰਘ ਜੱਟ ਸਿੱਖ ਲੜਕਾ, ਜਲੰਧਰ ਏਰੀਆ, 33 ਸਾਲ ਉਮਰ, 5 ਫੁੱਟ 8 ਇੰਚ ਕੱਦ, 10+2 ਕੁਆਲੀਫਿਕੇਸ਼ਨ, 7 ਏਕੜ ਇਹਨਾਂ ਕੋਲ ਪ੍ਰਾਪਰਟੀ ਹੈ, ਖੇਤੀਬਾੜੀ ਕਰਦੇ ਨੇ, ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕੀ, ਗੁਰਸਿੱਖ ਪਰਿਵਾਰ, ਬਰਨਾਲਾ area, 1997 date of birth, 5 foot 6 inch ਕੱਦ ਆ ਬੇਟੀ ਦਾ, 10+2 CCT hair dresser ਇਹਨਾਂ ਦੀ ਕੁਆਲੀਫਿਕੇਸ਼ਨ ਆ ਜੀ। ਇਹ ਲੜਕੀ ਡਾਈਵੋਰਸੀ ਆ, ਇੱਕ ਛੋਟੀ ਬੱਚੀ ਆ ਇਹਨਾਂ ਕੋਲੇ 4 ਸਾਲ ਦੀ। ਇਹਨਾਂ ਦਾ ਇਹ ਕਹਿੰਦੇ ਨੇ ਵੀ ਇਹ ਲੜਕੀ ਆਪਣੇ ਨਾਨਾ ਨਾਨੀ ਦੇ ਕੋਲ ਹੀ ਰਹੇਗੀ, ਜਿੱਥੇ ਲੜਕੀ ਵਿਆਹ ਕੇ ਜਾਏਗੀ ਉਹ ਨਾਲ ਨਹੀਂ ਜਾਵੇਗੀ। ਇਹਨਾਂ ਦੀ ਇੱਛਾ ਕੀ ਹੈ ਜੀ? ਲੜਕਾ ਸਰਦਾਰ ਤੇ ਨਸ਼ਾ ਰਹਿਤ ਹੋਵੇ, ਕੈਨੇਡਾ, USA ਵਿੱਚ ਹੋਵੇ, ਕੁਆਰਾ ਹੋਵੇ ਜਾਂ ਡਾਈਵੋਰਸੀ ਹੋਵੇ, ਪਰੰਤੂ ਬੱਚਾ ਨਾ ਹੋਵੇ। ਮਾਲਵਾ ਖੇਤਰ ਨੂੰ ਪਹਿਲ ਦਿੱਤੀ ਜਾਵੇਗੀ। ਇਸ ਪਰਿਵਾਰ ਕੋਲੇ ਕੈਨੇਡਾ ਦਾ ਸਾਰੇ ਪਰਿਵਾਰ ਕੋਲੇ ਵਿਜ਼ਟਰ ਵੀਜ਼ਾ ਹੈਗਾ ਜੀ। ਮੈਰਿਜ ਬਿਊਰੋ ਵਾਲੇ ਸੰਪਰਕ ਨਾ ਕਰਨ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਇਹਨਾਂ ਨਾਲ ਕਰ ਸਕਦੇ ਨੇ ਲੋੜਵੰਦ। ਅਗਲਾ ਰਿਸ਼ਤਾ ਨੋਟ ਕਰੋ ਜੀ। ਦਿੱਗ ਵਿਜੇ ਸਿੰਘ ਜੱਟ ਸਿੱਖ ਲੜਕਾ, ਸੰਧੂ ਗੋਤ, ਪਟਿਆਲਾ area, 15/9/2000 date of birth, 6 ਫੁੱਟ ਕੱਦ ਆ ਬੇਟੇ ਦਾ, ਬੀਟੈਕ ਇਲੈਕਟ੍ਰੀਕਲ ਇੰਜੀਨੀਅਰਿੰਗ ਇਹਨਾਂ ਦੀ ਕੁਆਲੀਫਿਕੇਸ਼ਨ ਆ। ਇਹ ਕੰਮ ਕਰਦੇ ਨੇ ਜੀ ਹੋਂਡਾ ਮੋਟਰਸਾਈਕਲ ਹਰਿਆਣੇ ਦੇ ਵਿੱਚ ਐਗਜ਼ੈਕਟਿਵ ਇੰਜੀਨੀਅਰ ਦੇ ਤੌਰ ਤੇ ਕੰਮ ਕਰਦੇ ਨੇ। 12 ਲੱਖ ਰੁਪਈਆ ਪਰ ਐਨਮ ਐਨੂਅਲ ਇਹਨਾਂ ਦਾ ਹੀ ਪੈਕੇਜ ਆ।
ਪਿਤਾ ਜੀ ਇਹਨਾਂ ਦੇ LLB ਨੇ, ਪਰੰਤੂ ਖੇਤੀਬਾੜੀ ਕਰਦੇ ਨੇ। 25 ਏਕੜ ਇਹਨਾਂ ਕੋਲੇ ਪ੍ਰਾਪਰਟੀ ਆ, ਵਧੀਆ ਫਾਰਮ ਹਾਊਸ ਆ। ਲੜਕੀ ਵੈਲ ਕੁਆਲੀਫਾਈਡ ਹੋਵੇ, ਵਧੀਆ ਜੱਟ ਪਰਿਵਾਰ ਤੋਂ ਹੋਵੇ, ਜੌਬ ਕਰਦੀ ਹੋਵੇ ਜਾਂ ਫਿਰ USA, Canada ਦੀ PR ਜਾਂ ਸਿਟੀਜ਼ਨ ਹੋਵੇ, ਜਿਹਦਾ ਕੱਦ 5 ਫੁੱਟ 7 ਇੰਚ ਦੇ ਕਰੀਬ ਹੋਵੇ, ਇਹ ਇਹਨਾਂ ਦੀ ਇੱਛਾ। ਅਗਲਾ ਰਿਸ਼ਤਾ ਨੋਟ ਕਰੋ ਜੀ, ਇਹ ਹੈਗਾ USA ਤੋਂ। ਹਰਮੀਤ ਸਿੰਘ ਜੱਟ ਗੁਰਸਿੱਖ ਲੜਕਾ, USA born, citizen, California, 1293 date of birth, 6 ਫੁੱਟ ਕੱਦ ਆ, ਰਜਿਸਟਰਡ ਨਰਸ, BSc nursing ਇਹਨਾਂ ਦੀ ਕੁਆਲੀਫਿਕੇਸ਼ਨ ਆ। ਇੱਕ ਭਰਾ ਇਹਨਾਂ ਦੇ, ਆਪਣਾ ਮਕਾਨ ਆ ਇਹਨਾਂ ਦਾ ਕੈਲੀਫੋਰਨੀਆ ਦੇ ਵਿੱਚ। ਇਹਨਾਂ ਦੀ ਇੱਛਾ ਕੀ ਆ? Looking for USA, Canada from good Gursikh family, need a kind, smart girl with good job. USA, Canada ਤੋਂ ਵਧੀਆ ਜੱਟ ਸਿੱਖ ਪਰਿਵਾਰ ਦੀ ਸਮਾਰਟ ਲੜਕੀ, ਜਿਹੜੀ ਵੈਲ ਕੁਆਲੀਫਾਈਡ ਹੋਵੇ ਅਤੇ ਵਧੀਆ ਜੌਬ ਕਰਦੀ ਹੋਵੇ, ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਜੀ ਕੈਨੇਡਾ ਤੋਂ। ਪ੍ਰਿਆ ਰਾਣੀ ਹਿੰਦੂ ਅਰੋੜਾ ਲੜਕੀ, ਬਠਿੰਡਾ ਏਰੀਆ, PR Canada, Brampton ਵਿਖੇ ਰਹਿੰਦੇ ਨੇ ਇਹ। 3/9/94, 8:55 ਸਵੇਰ ਦਾ ਬਰਥ ਆ ਲੜਕੀ ਦਾ, 5 ਫੁੱਟ 4 ਇੰਚ ਕੱਦ ਆ। GNM ਕੀਤੀ ਹੈ ਇਹਨਾਂ ਨੇ ਇੰਡੀਆ ਤੋਂ। ਸੋਸ਼ਲ ਸਰਵਿਸ ਵਰਕਰ ਜਰਨਟੋਲੋਜੀ ਕੀਤੀ ਹੈ ਇਹਨਾਂ ਨੇ ਕੈਨੇਡਾ ਤੋਂ। ਐਨਸਲੈਕਸ ਕਲੀਅਰ ਆ ਜੀ ਇਹਨਾਂ ਦਾ, ਦਸੰਬਰ 2024 ਚ ਕਲੀਅਰ ਕੀਤਾ। RN licence holder ਆ ਲੜਕੀ ਇਹ। ਕੰਮ ਕਰਦੇ ਨੇ ਜੀ ਇਹ ਵਰਕ ਵਿਦ ਸਨਰਾਈਜ਼ ਆਰਗੇਨਾਈਜੇਸ਼ਨ, ਉਹਨਾਂ ਨਾਲ ਇਹ ਜੌਬ ਕਰਦੇ ਨੇ। ਫਾਦਰ ਸਾਹਿਬ ਇਹਨਾਂ ਦੇ ਰਿਟਾਇਰਡ ਨੇ। ਦੋ ਭਰਾ ਨੇ, ਉਹ ਵੀ ਕੈਨੇਡਾ ਦੇ ਵਿੱਚ ਨੇ। ਇਹਨਾਂ ਦੀ ਇੱਛਾ ਕੀ ਹੈ ਜੀ? Need boy well qualified and beautiful, PR, work permit, citizen from Canada, any general caste. ਕਿਸੇ ਵੀ ਜਨਰਲ ਕਾਸਟ ਤੋਂ ਲੜਕਾ ਹੋਵੇ, PR, citizen ਜਾਂ ਵਰਕ ਪਰਮਿਟ ਤੇ ਕੈਨੇਡਾ ਤੋਂ ਹੋਵੇ, ਵਧੀਆ ਪੜ੍ਹਿਆ ਲਿਖਿਆ ਹੋਵੇ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਮਜ਼੍ਹਬੀ ਸਿੱਖ ਲੜਕੀ, ਕਪੂਰਥਲਾ area, 1987 date of birth ਆ, 5 ਫੁੱਟ 3 ਇੰਚ ਕੱਦ ਆ ਬੇਟੀ ਦਾ। 10+2 ਕੀਤੀ ਹੋਈ ਹੈ ਜੀ। ਇੱਕ ਇਹਨਾਂ ਦਾ ਡਿਪਲੋਮਾ ਬਿਊਟੀ ਐਂਡ ਸੈਲੂਨ ਇਹ ਵੀ ਕੀਤਾ ਹੋਇਆ। ਇਹ ਆਪਣਾ ਸੈਲੂਨ ਚਲਾਉਂਦੇ ਨੇ ਜੀ ਭੈਣ ਭਰਾ। ਪਿਤਾ ਜੀ ਇਹਨਾਂ ਦੇ ਸੁਰਗਵਾਸ ਹੋ ਗਏ ਹਨ। ਇੱਕ ਭਰਾ ਵਿਆਹਿਆ ਹੋਇਆ, ਇੱਕ ਭਰਾ ਕੁਆਰਾ।
ਆਪਣੇ ਕਾਰੋਬਾਰ ਦੇ ਨਾਲ ਇਹ ਖੇਤੀਬਾੜੀ ਵੀ ਕਰਦੇ ਨੇ। ਇਹਨਾਂ ਦੀ ਇੱਛਾ ਕੀ ਹੈ ਜੀ? ਵੈਸ਼ਨੂੰ ਨਸ਼ਾ ਰਹਿਤ ਧਾਰਮਿਕ ਪਰਿਵਾਰ ਦਾ ਲੜਕਾ ਇੰਡੀਆ ਤੋਂ ਜਾਂ ਕੈਨੇਡਾ ਤੋਂ ਹੋਵੇ। ਕਪੂਰਥਲਾ ਦੇ ਤਕਰੀਬਨ 80 ਕਿਲੋਮੀਟਰ ਦੇ ਘੇਰੇ ਵਾਲੇ ਸੰਪਰਕ ਕਰ ਸਕਦੇ ਨੇ। ਸਕਰੀਨ ਤੇ ਨੰਬਰ ਚੱਲ ਰਿਹਾ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਇਹ ਹੈਗਾ ਕੈਨੇਡਾ ਤੋਂ। ਇਹ ਦੋਨੇ ਭੈਣ ਭਰਾ ਹੈਗੇ, ਜਾਪਦੇ ਨੇ ਜੀ ਇਹ। ਮਜ਼੍ਹਬੀ ਸਿੱਖ ਲੜਕਾ, ਕਪੂਰਥਲਾ area, Canada citizen, 1985 date of birth, music and beauty salon and barber diploma from Canada, ਇਹ ਇਹਨਾਂ ਦੀ ਕੁਆਲੀਫਿਕੇਸ਼ਨ ਆ। ਬਤੌਰ ਮੈਨੇਜਰ ਫੂਡ ਕੰਪਨੀ ਦੇ ਵਿੱਚ ਇਹ ਜੌਬ ਕਰਦੇ ਨੇ। ਪਿਤਾ ਜੀ ਸੁਰਗਵਾਸ ਹੋ ਗਏ ਨੇ। ਇੱਕ ਭਰਾ ਮੈਰਿਡ ਆ, ਇੱਕ ਭਰਾ ਅਨਮੈਰਿਡ ਆ, ਇੱਕ ਇਹਨਾਂ ਦੇ ਭੈਣ ਆ। ਸਾਰੀ ਫੈਮਿਲੀ ਕਹਿੰਦੇ ਵੈਲ ਸੈਟਲਡ ਆ। Need girl from Canada, not from Punjab. UK, Dubai can talk. Unmarried girl or divorcee widow also be considerable. ਇਹਨਾਂ ਦੀ ਇੱਛਾ ਕੀ ਹੈ ਵੀ ਲੜਕੀ ਕੈਨੇਡਾ ਤੋਂ ਹੋਵੇ, ਪਰੰਤੂ ਕਹਿੰਦੇ ਪੰਜਾਬ ਵਾਲੇ ਸੰਪਰਕ ਨਾ ਕਰਨ। ਯੂਕੇ ਤੋਂ ਹੋਵੇ ਜਾਂ ਫਿਰ ਦੁਬਈ ਵਾਲੇ ਵੀ ਕਹਿੰਦੇ ਗੱਲਬਾਤ ਕਰ ਸਕਦੇ ਨੇ। ਲੜਕੀ ਤਲਾਕਸ਼ੁਦਾ ਹੋਵੇ, ਵਿਧਵਾ ਹੋਵੇ, ਕੁਆਰੀ ਹੋਵੇ, ਇਹਨਾਂ ਨਾਲ ਸੰਪਰਕ ਜਿਹੜੇ ਲੋੜਵੰਦ ਨੇ ਕਰ ਸਕਦੇ ਨੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਰਾਮਦਾਸੀਆ ਸਿੱਖ ਲੜਕੀ, ਪਟਿਆਲਾ ਏਰੀਆ, 5 ਫੁੱਟ 3 ਇੰਚ ਕੱਦ ਆ ਬੇਟੀ ਦਾ। ਗ੍ਰੈਜੂਏਟ ਆ ਜੀ ਇਹ, ਸਟੈਨੋ ਦੀ ਕੋਰਸ ਕੀਤਾ ਇਹਨਾਂ ਦਾ। ਇਹ ਗੌਰਮੈਂਟ ਇੰਪਲਾਈ ਨੇ ਐਕਸਾਈਜ਼ ਡਿਪਾਰਟਮੈਂਟ ਦੇ ਵਿੱਚ, 2016 ਦੇ ਭਰਤੀ ਨੇ। ਇਹਨਾਂ ਦੀ ਇੱਛਾ ਕੀ ਹੈ? Need boy doing government job from Patiala. ਇਹਨਾਂ ਦੀ ਇੱਛਾ ਜੀ ਲੜਕਾ ਪਟਿਆਲਾ ਤੋਂ ਹੋਵੇ ਜਿਹੜਾ ਗੌਰਮੈਂਟ ਜੌਬ ਕਰਦਾ ਹੋਵੇ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਰੋਹਿਤ ਖੰਨਾ, ਖੱਤਰੀ ਲੜਕਾ, ਸੰਗਰੂਰ area, 1/4/91 date of birth, 8:50 minute ਤੇ ਸਵੇਰ ਦਾ ਬਰਥ ਆ, 5 ਫੁੱਟ 7 ਇੰਚ ਕੱਦ ਆ। ਬੀਏ ਕੀਤੀ ਹੋਈ ਹੈ, ਪੀਜੀਡੀਸੀਏ ਕੀਤੀ ਹੋਈ ਆ ਪੰਜਾਬੀ ਯੂਨੀਵਰਸਿਟੀ ਤੋਂ ਇਹਨਾਂ ਦੀ। ਫਾਇਰ ਬ੍ਰਿਗੇਡ ਸੰਗਰੂਰ ਦੇ ਵਿੱਚ ਇਹ ਜੌਬ ਕਰਦੇ ਨੇ ਅਤੇ ਆਪਣੀ ਦੁਕਾਨ ਆ ਇਹਨਾਂ ਦੀ ਇਲੈਕਟ੍ਰੀਕਲ ਪਾਰਟ ਐਂਡ ਇਕਵਿਪਮੈਂਟ ਦੀ। ਇਹਨਾਂ ਦੀ ਇੱਛਾ ਕੀ ਹੈ? Need educated and beautiful girl, ਇਹਨਾਂ ਦੀ ਇੱਛਾ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਮਹਿਰਾ ਸਿੱਖ ਲੜਕਾ, 10/11/96 ਡੇਟ ਆਫ ਬਰਥ, 10+2 ਇਹਨਾਂ ਦੀ ਕੁਆਲੀਫਿਕੇਸ਼ਨ ਆ।
ਇਹ 5 ਸਾਲਾਂ ਤੋਂ ਵਰਕ ਪਰਮਿਟ ਤੇ ਨਿਊਜ਼ੀਲੈਂਡ ਵਿਖੇ ਕੰਮ ਕਰਦੇ ਨੇ। ਭਰਾ ਇਹਨਾਂ ਦਾ ਵੈਲ ਸੈਟਲਡ ਆ ਯੂਕੇ ਦੇ ਵਿੱਚ। Need educated and beautiful girl, ਇਹ ਇਹਨਾਂ ਦੀ ਇੱਛਾ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਮਨਪ੍ਰੀਤ ਕੌਰ, ਜੱਟ ਸਿੱਖ ਲੜਕੀ, ਗੁਰਦਾਸਪੁਰ ਏਰੀਆ, 37 ਸਾਲ ਉਮਰ ਆ ਜੀ, 5 ਫੁੱਟ 4 ਇੰਚ ਕੱਦ ਆ ਬੇਟੀ ਦਾ। 10+2 ਇਹਨਾਂ ਦੀ ਕੁਆਲੀਫਿਕੇਸ਼ਨ ਆ। ਇਹ ਲੜਕੀ ਦੇ ਪਤੀ ਦੀ ਮੌਤ ਹੋ ਚੁੱਕੀ ਆ। ਇੱਕ ਛੋਟੀ ਬੱਚੀ ਆ 12 ਸਾਲ ਦੀ। ਇਹ ਲੜਕੀ ਸੋਹਣੀ ਸੁਨੱਖੀ ਆ ਜੀ। ਇਹਨਾਂ ਦੀ ਇੱਛਾ ਕੀ ਆ? ਇਹ ਲੜਕੀ ਦਾ ਹਮ ਉਮਰ ਲੜਕਾ ਤਲਾਕਸ਼ੁਦਾ ਹੋਵੇ ਜਾਂ ਫਿਰ ਰੰਡਾ ਹੋਵੇ, ਵਧੀਆ ਜੱਟ ਸਿੱਖ ਪਰਿਵਾਰ ਤੋਂ ਹੋਵੇ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕੀ, ਅੰਮ੍ਰਿਤਸਰ ਸਾਹਿਬ, 1997 ਡੇਟ ਆਫ ਬਰਥ, 5 ਫੁੱਟ 3 ਇੰਚ ਕੱਦ। ਬੀਐਸਸੀ ਨਰਸਿੰਗ ਇਹਨਾਂ ਦੀ ਕੀਤੀ ਹੋਈ ਆ। 1.5 ਸਾਲ ਦਾ ਇਹਨਾਂ ਦਾ ਹਸਪੀਟਲ ਦੇ ਵਿੱਚ ਤਜਰਬਾ। ਇਹਨਾਂ ਦੀ ਇੱਛਾ ਕੀ ਹੈ? ਲੜਕਾ ਆਸਟ੍ਰੇਲੀਆ, USA, Canada ਤੋਂ ਪੀਆਰ ਹੋਵੇ, ਵਧੀਆ ਜੱਟ ਸਿੱਖ ਪਰਿਵਾਰ ਤੋਂ ਹੋਵੇ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕੀ, ਸਰਾਓ ਗੋਤ, ਸੰਗਰੂਰ area, 1994 date of birth, 5 foot 7 inch ਕੱਦ, 10+2 ਕੁਆਲੀਫਿਕੇਸ਼ਨ ਆ। ਤਿੰਨ ਭੈਣਾਂ ਨੇ, ਉਹ ਵਿਆਹੀਆਂ ਹੋਈਆਂ ਨੇ। ਭਰਾ ਕੈਨੇਡਾ ਇਹਨਾਂ ਦਾ। ਮਾਤਾ ਪਿਤਾ ਦਾ ਵਿਜ਼ਿਟ ਵੀਜ਼ਾ ਲੱਗਿਆ ਹੋਇਆ ਕੈਨੇਡਾ ਦਾ। ਇੱਛਾ ਇਹਨਾਂ ਦੀ ਕੀ ਆ? Need boy from Canada, unmarried, divorcee, has 5 acre property, contact only Jatt Sikh family. ਜੱਟ ਸਿੱਖ ਪਰਿਵਾਰ ਦਾ ਲੜਕਾ ਹੋਵੇ ਜਿਹਦੇ ਕੋਲੇ 4-5 ਏਕੜ ਜ਼ਮੀਨ ਹੋਵੇ, ਕੈਨੇਡਾ ਤੋਂ ਹੋਵੇ, ਅਨਮੈਰਿਡ ਹੋਵੇ ਜਾਂ ਡਾਈਵੋਰਸੀ ਹੋਵੇ। ਇਹ ਇਹਨਾਂ ਦੀ ਇੱਛਾ ਜੀ। ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਮਨਜੋਤ ਸਿੰਘ ਔਜਲਾ, ਜੱਟ ਸਿੱਖ ਲੜਕਾ, ਹੀਰਾਪੁਰ, ਜਲੰਧਰ ਏਰੀਆ। ਇਹ ਲੜਕਾ ਕੈਨੇਡਾ ਦਾ ਬੌਰਨ ਆ ਜੀ। 1/7/99 ਡੇਟ ਆਫ ਬਰਥ ਆ, 5 ਫੁੱਟ 8 ਇੰਚ ਕੱਦ ਆ। ਮਾਸਟਰ ਇਨ ਅਕਾਊਂਟਸ ਦੇ ਵਿੱਚ ਇਹਨਾਂ ਦੀ ਡਿਗਰੀ ਕੀਤੀ ਹੋਈ ਆ। ਗਵਰਨਮੈਂਟ ਜੌਬ ਕਰਦੇ ਨੇ ਇਹ ਕੈਨੇਡਾ ਦੇ ਵਿੱਚ। ਸਰੀ BC Canada ਵਿੱਚ ਇਹ ਰਹਿੰਦੇ ਨੇ। ਇੱਕ ਇਹਨਾਂ ਦੇ ਛੋਟਾ ਭਰਾ।
ਇਹਨਾਂ ਦੇ ਪੇਰੈਂਟਸ ਇਕੱਲੇ ਮੋਮ ਨੇ। ਇੱਛਾ ਕੀ ਹੈ ਇਹਨਾਂ ਦੀ? Looking for beautiful girl who is same age or younger. Girl need to be very pretty, as boy is also good looking and handsome. Prefer girl from Canada, but if she is in another country, that is also fine. ਇਹਨਾਂ ਦੀ ਇੱਛਾ। ਜੱਟ ਸਿੱਖ ਪਰਿਵਾਰ ਦੀ ਸੋਹਣੀ ਸੁਨੱਖੀ ਲੜਕੀ ਹੋਵੇ, ਲੜਕੇ ਦੇ ਬਰਾਬਰ ਦੀ ਉਮਰ ਹੋਵੇ ਜਾਂ ਇਹਨਾਂ ਤੋਂ ਛੋਟੀ ਹੋਵੇ, ਕੈਨੇਡਾ ਤੋਂ ਹੋਵੇ। ਜੇ ਕਿਸੇ ਕਹਿੰਦੇ ਹੋਰ ਕੰਟਰੀ ਤੋਂ ਵੀ ਹੋਵੇ, ਉਹ ਵੀ ਜ਼ਰੂਰ ਉਹ 'ਤੇ ਗੌਰ ਫਰਮਾਈ ਜਾਵੇਗੀ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ। ਰਾਮਦਾਸੀਆ ਅਧਰਮੀ ਲੜਕਾ, ਜਲੰਧਰ ਸ਼ਹਿਰ, 1/2/90 ਡੇਟ ਆਫ ਬਰਥ, 5 ਫੁੱਟ 9 ਇੰਚ ਕੱਦ, ਐਮਏ ਬੀਐਡ ਇਹਨਾਂ ਦੀ ਕੁਆਲੀਫਿਕੇਸ਼ਨ ਆ। ਪ੍ਰਾਈਵੇਟ ਸਕੂਲ ਟੀਚਰ ਨੇ ਇਹ, ਸ਼ਾਰਟ ਟਾਈਮ ਡਾਈਵੋਰਸੀ ਨੇ। ਦੋ ਭੈਣਾਂ ਅਤੇ ਇੱਕ ਭਰਾ, ਉਹ ਮੈਰਿਡ ਨੇ। Need girl educated and beautiful, unmarried ਜਾਂ ਡਾਈਵੋਰਸੀ। ਕੱਦ ਉਹਦਾ 5 ਫੁੱਟ 4 ਇੰਚ ਦੇ ਕਰੀਬ ਹੋਵੇ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਲੜਕਾ ਗੌਰਮੈਂਟ ਜੌਬ ਕਰਦਾ, ਰਾਜਪੂਤ ਸਿੱਖ ਲੜਕਾ, ਪਟਿਆਲਾ area, 1994 date of birth ਆ, 5 ਫੁੱਟ 7 ਇੰਚ ਕੱਦ ਆ। ਗ੍ਰੈਜੂਏਟ ਕੀਤੀ ਹੈ, ਇੱਕ ਇਹਨਾਂ ਦੀ ਸਟੈਨੋ ਦਾ ਕੋਰਸ ਕੀਤਾ ਹੋਇਆ ਜੀ। ਗੌਰਮੈਂਟ ਇੰਪਲਾਈ ਨੇ ਇਹ, ਵਾਟਰ ਰਿਸੋਰਸ ਡਿਪਾਰਟਮੈਂਟ ਦੇ ਵਿੱਚ ਜੌਬ ਕਰਦੇ ਨੇ। Need girl from Patiala, prefer to government job. ਲੜਕੀ ਸਰਕਾਰੀ ਨੌਕਰੀ ਕਰਦੀ, ਉਹਨੂੰ ਪਹਿਲ ਦਿੱਤੀ ਜਾਵੇਗੀ ਔਰ ਪਟਿਆਲੇ ਤੋਂ ਹੋਵੇ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਮਾਨਸਾ ਏਰੀਆ, 40 ਸਾਲ ਉਮਰ ਆ, 6 ਫੁੱਟ 2 ਇੰਚ ਕੱਦ ਆ ਜੀ। ਮੈਟ੍ਰਿਕ ਕੀਤੀ ਹੋਈ ਆ। ਇਹ ਲੜਕਾ ਤਲਾਕਸ਼ੁਦਾ, ਪਰੰਤੂ ਬੱਚਾ ਇਹਨਾਂ ਦੇ ਕੋਈ ਨਹੀਂ। ਖੇਤੀਬਾੜੀ ਕਰਦੇ ਨੇ ਅਤੇ ਨਾਲ ਠੇਕੇ ਤੇ ਜ਼ਮੀਨ ਲੈ ਕੇ ਹੋਰ ਵੀ ਖੇਤੀ ਕਾਫੀ ਲਾਰਜ ਸਕੇਲ ਤੇ ਕਰਦੇ ਨੇ। ਸਾਰੇ ਟਰੈਕਟਰ ਵਗੈਰਾ ਅਤੇ ਹੋਰ ਵੀ ਸੰਦ ਇਹਨਾਂ ਕੋਲ ਹੈਗੇ ਨੇ। 3.5 ਏਕੜ ਇਹਨਾਂ ਕੋਲ ਆਪਦੀ ਪ੍ਰਾਪਰਟੀ ਆ। ਲੜਕੀ ਕੁਆਰੀ, ਵਿਧਵਾ, ਤਲਾਕਸ਼ੁਦਾ ਹੋਵੇ। ਜੇਕਰ ਉਹਦੇ ਕੋਲ ਕੋਈ ਛੋਟਾ ਬੱਚਾ ਵੀ ਹੈ ਤਾਂ ਵੀ ਰਿਸ਼ਤਾ ਵਿਚਾਰਿਆ ਜਾਵੇਗਾ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ USA ਤੋਂ।
ਜੱਟ ਸਿੱਖ ਲੜਕਾ, USA citizen, Jalandhar area ਨੂੰ ਬਿਲੋਂਗ ਕਰਦੇ ਨੇ ਇਹ। ਬੀਟੈਕ IT engineering ਕੀਤੀ ਹੋਈ ਹੈ ਜੀ ਇਹਨਾਂ ਦੀ। IT ਦੇ ਵਿੱਚ ਜੌਬ ਕਰਦੇ ਨੇ USA ਵਿਖੇ। ਇਹ ਲੜਕਾ ਡਾਈਵੋਰਸੀ ਆ, ਪਰੰਤੂ ਬੱਚਾ ਕੋਈ ਨਹੀਂ। ਭੈਣ ਇਹਨਾਂ ਦੀ ਮੈਰਿਡ ਆ। ਇਹਨਾਂ ਦੀ ਇੱਛਾ ਕੀ ਆ? Need educated and beautiful girl, prefer to citizen, PR from Surrey, BC, Canada, but another also we contact from USA, Canada, prefer to Doaba area from India. Marriage bureau not contact. ਇਹ ਕਹਿੰਦੇ ਆ ਜੀ, ਪੜ੍ਹੀ ਲਿਖੀ ਲੜਕੀ ਜਿਹੜੀ ਕੈਨੇਡਾ ਦੀ ਸਿਟੀਜ਼ਨ ਜਾਂ PR ਹੋਵੇ, ਸਰੀ BC Canada ਤੋਂ ਹੋਵੇ, ਉਹਨਾਂ ਨੂੰ ਪਹਿਲ ਦਿੱਤੀ ਜਾਵੇਗੀ, ਪਰੰਤੂ ਹੋਰ ਕੋਈ ਲੜਕੀ USA ਜਾਂ ਕੈਨੇਡਾ ਤੋਂ ਹੋਵੇ, ਉਹ ਵੀ ਰਿਸ਼ਤਾ ਜ਼ਰੂਰ ਵਿਚਾਰਿਆ ਜਾਵੇਗਾ। ਇਹਨਾਂ ਦਾ ਪਿਛੋਕੜ ਪੰਜਾਬ ਤੋਂ ਦੁਆਬਾ ਏਰੀਆ ਨਾਲ ਸੰਬੰਧ ਰੱਖਦਾ ਹੋਵੇ। ਮੈਰਿਜ ਬਿਊਰੋ ਵਾਲੇ ਸੰਪਰਕ ਨਾ ਕਰਨ। ਸਕਰੀਨ ਤੇ ਨੰਬਰ ਚੱਲੇ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਗੌਰਵ ਸ਼ਰਮਾ, ਹਿੰਦੂ ਲੜਕਾ, ਅੰਮ੍ਰਿਤਸਰ ਸਾਹਿਬ, 9/10/94 date of birth, 5 foot 5 inch ਕੱਦ ਆ। ਇਹ ਲੜਕਾ ਵੈਸ਼ਨੂ ਆ ਜੀ। ਇਲੈਕਟ੍ਰੀਸ਼ੀਅਨ ਡਿਪਲੋਮਾ ਨਾਲ ਕੀਤੇ ਹੋਈ ਆ, ਡਾਈਵੋਰਸੀ ਆ ਇਹ, ਤਲਾਕਸ਼ੁਦਾ ਲੜਕਾ। ਪ੍ਰਾਪਰਟੀ 1 ਕਿੱਲੇ ਆ, ਦੋ ਘਰ ਨੇ, ਇੱਕ ਦੁਕਾਨ ਆ, ਇੱਕ ਪਲਾਟ ਆ। ਇੱਕ ਪਲਾਟ ਇਹਨਾਂ ਦਾ ਗੁੜਗਾਉਂ ਵਿੱਚ ਆ। ਮਲਟੀਨੈਸ਼ਨਲ ਕੰਪਨੀ ਦੇ ਵਿੱਚ ਇਹ ਜੌਬ ਕਰਦੇ ਨੇ ਅਤੇ ਬਿਊਟੀ ਤੇ ਸਿਲਾਈ ਸ਼ਾਪ ਵੀ ਇਹਨਾਂ ਦੇ ਕੋਲ ਹੈਗੀ ਆ। 80,000 ਰੁਪਈਆ ਪਰ ਮੰਥ ਇਹਨਾਂ ਦੀ ਸੈਲਰੀ ਆ। ਇੱਛਾ ਕੀ ਹੈ ਇਹਨਾਂ ਦੀ? Need educated and beautiful girl, unmarried, divorcee, without any child. ਇਹਨਾਂ ਦੀ ਇੱਛਾ। ਪੜ੍ਹੀ ਲਿਖੀ ਲੜਕੀ, ਕੁਆਰੀ ਹੋਵੇ, ਤਲਾਕਸ਼ੁਦਾ ਹੋਵੇ, ਪਰੰਤੂ ਉਹਨਾਂ ਕੋਲ ਬੱਚਾ ਨਾ ਹੋਵੇ, ਉਹ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਇਹ ਰਿਸ਼ਤਿਆਂ ਦੇ ਵੇਰਵੇ ਆਪ ਜੀ ਨਾਲ ਸਾਂਝੇ ਕੀਤੇ ਗਏ ਹਨ ਜੀ। ਵੇਰਵਾ ਬੋਲਦਿਆਂ ਤੋਂ ਕੋਈ ਵੱਧ ਘੱਟ ਬੋਲਿਆ ਹੋਵੇ ਤਾਂ ਖਿਮਾ ਦੇ ਜਾਚਕ ਆਂ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਨਵੀਂ ਵੀਡੀਓ ਆਪ ਜੀ ਤੱਕ ਪਹੁੰਚ ਸਕੇ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।